ਮੌਜੂਦਾ ਐਮਸੀ ਮੇਰੇ ਛੋਟੇ ਵੀਰ ਬਿੱਟੂ ਜੀ, ਉਹਨਾਂ ਦੇ ਮਾਤਾ ਜੀ ਤੇ ਸਾਰੀ ਉਹਨਾਂ ਦੀ ਜਿਹੜੇ ਸਾਹਮਣੇ ਬੈਠੇ ਉਹਨਾਂ ਦੀ ਟੀਮ, ਸਾਰਿਆਂ ਨੂੰ ਹੀ ਹੱਥ ਜੋੜ ਕੇ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵਾਸਤੇ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਜੇ ਇਹੋ ਜਿਹਾ ਜਰਨੈਲ ਮਿਲਿਆ ਮੈਨੂੰ, ਜਿਹੜਾ ਦੇਖੋ ਮੌਜੂਦਾ ਐਮਸੀ ਹੈ ਤੇ ਸਰਕਾਰ ਦੀ ਪਰਵਾਹ ਨਾ ਕਰਦੇ ਹੋਏ ਆਪ ਪਾਰਟੀ ਨੂੰ ਛੱਡ ਕੇ ਇਹ ShiromaniAkaliDal ਵਿੱਚ ਅੱਜ ਸ਼ਾਮਲ ਹੋਇਆ ਹੈ।
ਬੋਲੇ ਸੋ ਨਿਹਾਲ।
ਆਪ ਪਾਰਟੀ ਚੋਂ ShiromaniAkaliDal ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਕੋਲ ਬੜੇ ਲੋਕ ਆਉਂਦੇ ਆ, ਬਹੁਤ ਜ਼ਿਆਦਾ, ਪਰ ਸਾਰੇ ਇਹ ਪਤਾ ਕੀ ਕਹਿੰਦੇ ਆ? ਕਹਿੰਦੇ ਆ ਜੀ ਤਿੰਨ ਕੁ ਮਹੀਨੇ ਖੜ੍ਹ ਜਾਓ, ਚਾਰ ਕੁ ਮਹੀਨੇ ਖੜ੍ਹ ਜਾਓ। ਇਹ ਜਰਨੈਲ ਨਿਕਲਿਆ ਜਿਹਨੇ ਅੱਜ ਮੌਜੂਦਾ ਐਮਸੀ ਵੀ ਹੋਣ ਦੇ ਨਾਤੇ ਕੋਈ ਨਾ ਪਰਵਾਹ ਕਰਦੇ ਹੋਏ ਸਰਕਾਰ ਦੀ ਇਹ ਜਿਹੜਾ ਮੇਰੇ ਨਾਲ ਆਇਆ। ਸੋ ਮੈਂ ਪਹਿਲਾਂ ਤਾਂ ਤੁਹਾਨੂੰ ਅੱਜ ਹੀ ਅਨਾਉਂਸ ਕਰਦੇ ਹਾਂ ਇੱਥੋਂ ਕਿ ਸਾਡਾ ਜਿਹੜਾ ਆਉਣ ਵਾਲਾ ਐਮਸੀ ਤਿੰਨ ਵਾਰਡ ਚੋਂ, ਉਹ ShiromaniAkaliDal ਵੱਲੋਂ ਐਮਸੀ ਬਿੱਟੂ ਖੜਾ ਹੋਇਆ।
ਬੋਲੇ ਸੋ ਨਿਹਾਲ।
ਦੂਸਰਾ ਵੀਰੋ, ਜੇ ਸਰਕਾਰਾਂ ਦੀ ਗੱਲ ਕਰ ਲਈਏ, ਪਹਿਲਾਂ ਪੰਜ ਸਾਲ ਕਾਂਗਰਸ ਸਰਕਾਰ ਰਹੀ, ਕੁਛ ਨਹੀਂ ਕੀਤਾ ਸਿਵਾਏ ਝੂਠ ਮਾਰਨ ਤੋਂ। ਤੇ ਫੇਰ ਇਹ ਆਪ ਵਾਲੇ ਆ ਗਏ। ਆਪ ਵਾਲਿਆਂ ਨੇ ਤਾਂ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਝੂਠ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਬਦਲਾਅ ਲਿਆਉਣਾ ਹੈ, ਬਦਲਾਅ ਲਿਆਉਣਾ ਹੈ ਕਰਕੇ ਤੇ ਆਪ ਦੀ ਸਰਕਾਰ ਬਣਾ ਲਈ। ਤੇ ਬਦਲਾਅ ਅੱਜ ਜਿਹੜਾ ਆਇਆ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜਿਹੜੀਆਂ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ ਸੀ, ਇਹਨਾਂ ਲੋਕਾਂ ਨੇ ਉਹ ਵੀ ਬੰਦ ਕਰ ਦਿੱਤੀਆਂ। ਕੋਈ ਡਿਵੈਲਪਮੈਂਟ ਨਹੀਂ ਰਹੀ। ਚਿੱਟਾ ਘਰ ਘਰ ਪਹੁੰਚ ਕਰਤੀ। ਅੱਗੇ ਤਾਂ ਕੋਈ ਟਾਵਾਂ ਟੋਲ ਲੈ ਕੇ ਆਉਂਦੇ ਹੁੰਦੇ ਸੀ ਨਾ ਬਾਹਰੋਂ, ਹੁਣ ਉਹ ਘਰ ਪਹੁੰਚ ਕਰਤੀ ਵੀ ਜਿੱਥੇ ਚਾਹੀਦਾ ਉੱਥੇ ਉਹ ਕੋਡਵਰਡ ਜਿਹਾ ਰੱਖਿਆ ਹੋਇਆ ਉਹਨਾਂ ਦਾ, ਉਹ ਘਰ ਦੇ ਜਾਂਦੇ ਆ। ਤੇ ਪੇਪਰਾਂ 'ਚ, ਅਖਬਾਰਾਂ 'ਚ ਯੁੱਧ ਨਸ਼ਿਆਂ ਵਿਰੁੱਧ, ਸਭ ਝੂਠ ਮਾਰੀ ਜਾਂਦੇ ਆ। ਕੋਈ ਨਸ਼ਿਆਂ ਵਾਲਿਆਂ ਨੂੰ ਫੜਦੇ ਨਹੀਂ, ਕੋਈ ਕੁਛ ਕਰਦੇ ਨਹੀਂ। ਨਸ਼ੇ ਉਸ ਤੋਂ ਵੀ ਵੱਧ ਗਏ। ਕਰਪਸ਼ਨ ਘਰ ਕਰ ਗਈ ਕਰਪਸ਼ਨ। ਜਿਹੜਾ ਕੰਮ ਕੋਈ ਦਸ ਰੁਪਈਏ 'ਚ ਹੁੰਦਾ ਸੀ, ਅੱਜ ਉਹ ਪੰਜ ਸੌ ਰੁਪਏ 'ਚ ਵੀ ਨਹੀਂ ਹੁੰਦਾ। ਇੰਨਾ ਬੁਰਾ ਹਾਲ ਹੈ। ਲਾ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਹੈ ਕਿ ਰੋਜ਼ ਦਿਨ ਦਿਹਾੜੇ ਕਤਲ ਹੋ ਰਹੇ ਨੇ, ਫਿਰੌਤੀਆਂ ਲਈਆਂ ਜਾ ਰਹੀਆਂ ਨੇ। ਕਿਹੜੀ ਕਿਹੜੀ ਗੱਲ ਕਰੀਏ, ਐਂ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਕੋਈ ਕੰਮ ਇੱਕ ਵੀ ਨਹੀਂ ਕਰਦੇ। ਸਵੇਰੇ ਉੱਠ ਕੇ ਝੂਠ ਮਾਰ ਛੱਡਦੇ ਆ ਤੇ ਝੂਠ ਮਾਰ ਕੇ ਅਕਾਲੀਆਂ ਦੀ ਨਿੰਦਾ ਕਰ ਛੱਡਦੇ ਆ, ਪਿੱਟਦੇ ਆ ਬਾਦਲ, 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 ਬਾਦਲ ਹੀ ਉਹਨਾਂ ਨੂੰ ਦਿਖਦਾ ਹੈ। ਉਹਨਾਂ ਨੂੰ ਪਤਾ ਹੈ ਵੀ ਹੁਣ ਬਾਦਲ ਨੇ ਆ ਜਾਣਾ ਹੈ, ਉਹ ਫੇਰ ਪਿੱਟੀ ਜਾਂਦੇ ਆ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਿਵਾਏ ShiromaniAkaliDal ਤੋਂ ਇਹ ਤੁਹਾਡੀ ਖੇਤਰੀ ਪਾਰਟੀ ਹੈ ਤੇ ਇਸ ਨੇ ਹੀ ਤੁਹਾਡਾ ਸਵਾਰਨਾ ਹੈ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਦੋਂ ਜਦੋਂ ਵੀ ShiromaniAkaliDal ਦਾ ਰਾਜ ਆਇਆ ਹੈ ਪੰਜਾਬ ਦੇ ਵਿੱਚ, ਉਦੋਂ ਉਦੋਂ ਹੀ ਤਰੱਕੀ ਹੋਈ ਹੈ ਤੇ ਉਦੋਂ ਉਦੋਂ ਹੀ ਸਾਰੇ ਧਰਮਾਂ ਨੂੰ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ, ਉਦੋਂ ਉਦੋਂ ਹੀ ਸਹੂਲਤਾਂ ਮਿਲੀਆਂ। ਆ ਆਟਾ ਦਾਲ ਦੀ ਸਹੂਲਤ ਜਿਹੜੀ ਸੀ, ਜਿਹੜੀ ਹੁਣ ਇਹਨਾਂ ਨੇ ਬੰਦ ਕਰਤੀ ਹੈ, ਦਾਲ ਦੂਲ ਤਾਂ ਹੁਣ ਦਿੰਦੇ ਹੀ ਨਹੀਂ, ਉਹ ਸੈਂਟਰ ਦਾ ਥੋੜ੍ਹਾ ਬਹੁਤ ਆਟਾ ਆਉਂਦਾ ਹੈ, ਉਹ ਦਿੰਦੇ ਆ। ਇਹ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਆ ਜਿਹੜੀ ਵਿਧਵਾ ਪੈਨਸ਼ਨ ਸੀ, ਇਹ ਵੀ ਬਾਦਲ ਸਾਹਿਬ ਨੇ। ਬੁਢਾਪਾ ਪੈਨਸ਼ਨ ਸੀ, ਇਹ ਵੀ ਬਾਦਲ ਸਾਹਿਬ ਨੇ। ਇਹਨਾਂ ਨੇ ਤਾਂ ਜਿਹੜੇ ਨੀਲੇ ਕਾਰਡ ਸਾਡੇ ਨਵੇਂ ਤਾਂ ਕੀ ਬਣਾਉਣੇ ਸੀ, ਸਾਡੇ ਬਣਾਏ ਵੀ ਨੀਲੇ ਕਾਰਡ ਕੱਟਤੇ। ਸੋ ਕਿਹੜੀ ਕਿਹੜੀ ਗੱਲ ਕਰੀਏ, ਜੇ ਇਹਨਾਂ ਦੇ ਵਰਖਲਾਫ ਬੋਲਣਾ ਹੋਵੇ ਤਾਂ ਮੇਰਾ ਖਿਆਲ ਹੈ ਸਾਰਾ ਦਿਨ ਬੋਲੀ ਜਾਈਏ ਉਹ ਵੀ ਥੋੜ੍ਹਾ ਹੈ। ਪਰ ਮੈਂ ਤੁਹਾਨੂੰ ਵੀਰੋ ਬੇਨਤੀ ਕਰਦਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਹੈ। ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਤਕੜੇ ਹੋ ਕੇ ਇਸ ਜਰਨੈਲ ਦਾ ਸਾਥ ਦਿਓ। ਮੈਂ ਇਹਦੇ ਨਾਲ ਹੈ, ਹਰ ਵੇਲੇ ਇਹਦੇ ਨਾਲ ਹੈ, ਮੇਰਾ ਇਹ ਛੋਟਾ ਭਰਾ ਹੈ। ਤਕੜੇ ਹੋ ਕੇ ਇਹਦੀ ਮਦਦ ਕਰੋ ਤੇ ਆਉਣ ਵਾਲਾ ਐਮਸੀ ਵੀ ਇਹਨੂੰ ਬਣਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and Innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.